ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ।
ਇੱਕ ਤੇ ਦੋਨੇ ਸਾਈਡ ਦੀ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ, ਇੰਨੇ ਕੁ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ। ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਛਹਿਰਾ ਮਤਲਬ ਕਿ ਸਾਰਾ ਲਹੂ ਲੁਹਾਨ ਹੋਇਆ, ਬਿਲਕੁਲ ਸਹੀ ਹੈ ਭਾਜੀ, ਕੋਈ ਸ਼ੱਕ ਨਹੀਂ ਜੀ, ਠੀਕ ਹੈ। ਦੇਖੋ ਜੀ, ਮੇਰੀ ਜੇਲ੍ਹ ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ ਜੇਲ੍ਹ ਜਿਸ ਤਰ੍ਹਾਂ ਕੱਲ ਘੁੰਮਣ ਬਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ, ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਹੈ, 1% ਵੀ ਕੁਝ ਝੂਠ ਨਹੀਂ ਹੈਗਾ।
ਕੀ ਕੁਝ ਹੋਇਆ?
ਦੇਖੋ, ਇੱਕ ਤੇ ਦੋਨੇ ਸਾਈਡ ਦੀ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਜੀ, ਇੰਨੇ ਕੁ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ। ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਛਹਿਰਾ ਮਤਲਬ ਕਿ ਸਾਰਾ ਲਹੂ ਲੁਹਾਨ ਹੋਇਆ, ਬਿਲਕੁਲ ਸਹੀ ਹੈ ਭਾਜੀ, ਕੋਈ ਸ਼ੱਕ ਨਹੀਂ ਜੀ, ਠੀਕ ਹੈ। ਪਹਿਲਾਂ ਤਾਂ ਮੈਂ ਗੱਲ ਕਹਿ ਦਾਂ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਹਾਰਾਜ ਤੋਂ ਅੰਗ ਸੰਗ ਹੋਏ ਕਹਿੰਦਾ ਮੈਂ ਝੂਠ 1% ਨਹੀਂ ਚ ਬੋਲਾਂਗਾ, ਜੋ ਬੋਲਾਂਗਾ ਸੱਚ ਬੋਲਾਂਗਾ, ਕਿਉਂਕਿ ਵੇਖੋ ਪਹਿਲਾਂ ਸੁਣੀਆਂ ਸੁਣਾਈਆਂ ਗੱਲਾਂ ਸੀ, ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ, ਅੱਜ ਕੋਈ ਝੂਠ ਨਹੀਂ ਹੋਏਗਾ। ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ, ਪਹਿਲਾਂ ਸੁੱਜੀ ਹੋਈ ਅੱਖ, ਨੀਲ ਸੀ। ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਉਹਦਾ ਇੰਦਰਜੀਤ ਸਿੰਘ, ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ ਆਲ ਇਹਦੇ ਉੱਤੇ ਅਟੈਕ ਕੀਤਾ, ਇਹਨੇ ਆਪਣਾ ਬਚਾਅ ਕੀਤਾ। ਇੰਦਰਜੀਤ ਕੋਲ ਰੋਡ ਸੀ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਰੋਡ, ਦੇਖੋ ਜੀ ਜਿਹੜੀ ਲੋਹੇ ਦੀ ਰੋਡ ਦੱਸਦਾ ਪਿਆ, ਇੰਦਰਜੀਤ ਕੋਲ ਲੋਹੇ ਦੀ ਰੋਡ ਸੀ। ਜਿਸ ਤਰ੍ਹਾਂ ਸੰਦੀਪ ਸਿੰਘ ਨੇ ਆਪਣਾ ਬਚਾਅ ਕੀਤਾ, ਪਿੱਛੋਂ ਸੋਟੀ ਮਾਰੀ ਕਿਸੇ ਨੇ, ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ, ਠੀਕ ਹੈ ਜੀ। ਸੰਦੀਪ ਆਪਣਾ ਬਚਾਅ ਕਰਦਾ ਕਰਦਾ ਅੱਗੇ ਭੱਜ ਗਿਆ, ਉਹ ਗਿਆ ਭਾਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਹੈ ਜੀ, ਉੱਥੋਂ ਕੋਈ ਜੇਲ੍ਹ ਦੇ ਅੰਦਰ ਔਨ ਡਿਊਟੀ ਹੈ ਜੀ। ਉਹ ਜਦੋਂ ਲੈ ਕੇ ਆਇਆ ਵਾ ਤੇ ਸੰਦੀਪ ਸਿੰਘ ਕਹਿੰਦਾ ਮੈਂ ਆ ਗਿਆ ਥੱਲੇ ਇੱਕ ਮਿੰਟ ਕੋ, ਭਾਜੀ ਸੰਦੀਪ ਸਿੰਘ ਦੀ ਬਾਹੋਂ ਫੜ ਕੇ ਲੈ ਕੇ ਆਏ। ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨਮੈਨ ਨੇ ਪਿੱਛੋਂ ਬਾਹਾਂ ਲਈਆਂ ਹੋਈਆਂ, ਬਿਲਕੁਲ ਇਸ ਤਰ੍ਹਾਂ ਨਾ ਪੂਰੀਆਂ ਬੰਨ੍ਹਤੀਆਂ ਜੀ, ਪੂਰੀਆਂ ਇਹਨਾਂ ਨੇ ਬੰਨ੍ਹ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬੰਨ੍ਹ ਕੇ ਥੱਲੋਂ ਭਾਜੀ ਦੇ ਡਾਂਗ ਤੇ ਡਾਂਗ, ਦੇ ਡਾਂਗ ਤੇ ਡਾਂਗ, ਚਲੋ ਐਡੀ ਮੋਟੀ ਡਾਂਗ ਕਹਿੰਦਾ ਸੰਨੀ ਕਹਿੰਦਾ ਮੇਰੇ ਮਾਰਨੀ ਸ਼ੁਰੂ ਕਰਤੀ। ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨਾ ਭਾਜੀ, ਉਹ ਵੀ ਚੀਕ ਮਾਰਦਾ ਵਾ। ਕਹਿੰਦਾ ਜੀ ਚੀਕਾਂ ਕਢਾ। ਇਹ ਗੱਲ ਕਹੀ ਜੇ ਭੁਪਿੰਦਰ ਸਿੰਘ ਵਿਰਕ ਐਸਐਸਪੀ, ਉਹਨੇ ਕਿਹਾ, ਕਹਿੰਦਾ ਚੀਕਾਂ ਕਢਾ। ਤੇ ਸੰਦੀਪ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੈਂ ਵੀ ਗੁਰੂ ਦਾ ਸਿੰਘ ਹੀ, ਜਾਂ ਚੀਕ ਕਢਵਾ ਕੇ ਵਹਾ ਫਿਰ ਮੇਰੇ ਮੂੰਹ ਤੋਂ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ, ਚਲੋ।
ਚੜ੍ਹਦੀ ਕਲਾ।
ਵਾਲੇ ਕੰਮ ਆ ਉਹਦਾ ਕੌਮ ਦਾ।
ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ। ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ। ਕੋਈ ਬੰਦੇ ਨੂੰ ਸ਼ਰਮ ਹਯਾ ਚਾਹੀਦੀ ਆ। ਤੁਸੀਂ ਮੌਜੂਦਾ ਆਫੀਸਰ ਜੇ ਜੇਲ੍ਹ ਦੇ ਅੰਦਰ, ਠੀਕ ਹੈ। ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ।
ਉਹ 20 ਬੰਦੇ ਕੌਣ ਦੱਸਦੇ ਸੀ, ਕੌਣ ਸੀ 20 ਬੰਦੇ ਜੀ?
ਮੈਂ ਡਿਟੇਲ 'ਚ ਲੈ ਕੇ ਆਇਆ ਜੀ। ਧਾਰੀਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ, ਉਹਦੇ ਤਿੰਨ ਗਨਮੈਨ, ਬਾਲ ਕਿਸ਼ਨ ਹੈਗਾ ਜੀ ਉਹਦੇ ਅੰਦਰ, ਰਾਮ ਰਾਮ ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ, ਠੀਕ ਹੈ ਜੀ, ਅਰਪਨਜੋਤ ਸੁਪਰੀਡੈਂਟ ਨਾਲ ਦੇ ਗਨਮੈਨ ਜੇ, ਜੋਗਿੰਦਰ ਸਿੰਘ ਹੈਗਾ ਜੇ, ਸੁਖਜੀਤ ਸਿੰਘ ਹੈਗਾ ਜੇ, ਨਵਜੋਤ ਸਿੰਘ ਹੈਗਾ ਜੇ, ਭੁਪਿੰਦਰ ਸਿੰਘ ਵਿਰਕ ਉੱਥੇ ਕੁਰਸੀ ਡਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀਹ ਦੇ ਨਾਲ। ਚਲੋ ਉਹਨੂੰ ਭਾਜੀ ਰੱਜ ਕੇ ਇਹਨਾਂ ਨੇ ਕੁੱਟਤਾ। ਐਂਡ ਤੇ ਭੁਪਿੰਦਰ ਸਿੰਘ ਪਤਾ ਕੀ ਕਹਿੰਦਾ, ਉਹ ਯਾਰ ਇੰਨਾ ਤੇ ਆਪਾਂ ਨੂੰ ਕੁੱਟ ਲਿਆ, ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ, ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ। ਫਿਰ ਵੇਖੋ ਭਾਜੀ 30 ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ 1 ਮਿੰਟ ਦਾ ਇੱਦਾਂ ਤੋਂ ਕਹਿੰਦਾ ਮੈਨੂੰ 30 ਮਿੰਟ ਤੱਕ ਭਾਜੀ ਰੀਝ ਨਾਲ ਇਹਨਾਂ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ। ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇਵਾ ਇੰਨਾ ਕੱਢਤਾ ਜੀ। ਅਟੈਕ ਵੀ ਆਪ ਕਰਾਇਆ, ਵਾਕਿਆ ਸਹੀ ਕਹਿੰਦਾ ਪਿਆ, ਅਟੈਕ ਵੀ ਉਹਨਾਂ ਨੇ ਆਪ ਕਰਾਇਆ। ਵੇਖੋ ਤਿੰਨ ਬੰਦੇ ਤੇ ਇਕੱਲੇ ਤੇ ਕਿਤਨਾ ਭਾਜੀ ਹਮਲਾ ਕਰ ਦੇਣਗੇ। ਦੇਖੋ ਬੜੀ ਵੇਖੋ ਉਹਨਾਂ ਦਾ ਨਾ 4 5 6 ਬੰਦੇ ਆਪਸ ਚ ਉਹਨਾਂ ਦਾ ਗਰੁੱਪ ਬਣਿਆ ਸੀ ਬੜਾ ਤਗੜਾ ਉਹਨਾਂ ਦਾ। ਉਹਨਾਂ ਨੂੰ ਟਿਚਕਰਾਂ ਟੁਚਕਰਾਂ ਬੜੀਆਂ ਕਰਦੇ। ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਵਾਂਗਾ।
ਭੁਪਿੰਦਰ ਸਿੰਘ ਐਸਐਸਪੀ ਆ ਜਿਹੜਾ ਸਜ਼ਾ
ਉਹ ਜਿਹੜਾ ਜੇਲ੍ਹ ਦਾ ਸੁਪਰਡੈਂਟ ਆ, ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਹਾਂ, ਰੱਬ ਦਾ ਵਾਸਤਾ ਜੇ ਇਹਦੀ ਬੈਰਕ ਚੇਂਜ ਕਰ ਦਿਓ, ਕੁਛ ਕਰ ਦਿਓ, ਕੱਲ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ।
ਸਜ਼ਾ ਹੋਈ ਹੈ। ਸਜ਼ਾ
ਜੀ।
ਅਸੀਂ ਨਾ ਪਰਿਵਾਰ ਨਾਲ ਮੁਲਾਕਾਤ ਕਰਨ ਗਏ ਸੀ, ਇੱਕ ਉੱਥੇ
ਭੁਪਿੰਦਰ ਸਿੰਘ ਐਸਐਸਪੀ। ਹਾਂ, ਉਹ ਉਸ ਕਿੰਨਾ ਹਾਂ, ਉਸਨੇ ਕਟਾਇਆ।
ਠੀਕ ਹੈ।
ਇੱਕ ਨਾ ਉੱਥੇ ਜੇਲ੍ਹ ਦਾ ਪੁਲਿਸ ਮੁਲਾਜ਼ਮ ਸੀ, ਉਹਨੇ ਭਾਜੀ ਕੋਈ ਟੋਂਚ ਕੀਤੀ। ਚਲੋ ਮੈਂ ਮੁਲਾਕਾਤ ਕਰਕੇ ਆਇਆ ਸੀ ਤੇ ਮੈਨੂੰ ਸੰਦੀਪ ਕਹਿੰਦਾ ਇੱਕ ਮਿੰਟ ਯਾਰ, ਇੱਕ ਨਾ ਅੰਦਰ ਟੋਂਚ ਕਰਦੇ ਵੇ। ਮੈਂ ਕੋਈ ਗੱਲ ਨਹੀਂ ਯਾਰ, ਹੁਣ ਇੱਥੇ ਹੀ ਆ ਸੁਪਰਡੈਂਟ ਸਾਹਿਬ ਨੇ, ਸੁਪਰਡੈਂਟ ਸਾਹਿਬ ਨੇ ਲਿਆਂਦਾ। ਵਾਕਿਆ ਹੀ ਉਹ ਸੁਪਰਡੈਂਟ ਸਾਹਿਬ ਦੇ ਮੂੰਹ ਉੱਥੇ ਬੋਲਿਆ ਹੈ ਕਿ ਯਾਰ ਮੈਂ ਵੇਖੋ ਮੈਂ ਇਹਨੂੰ ਮੈਂ ਗਾਲ ਕੱਢੀ ਹੈ। ਸੁਪਰਡੈਂਟ ਦਾ ਕਿ ਕਿਉਂ ਤੁਸੀਂ ਇਹੋ ਜਿਹੇ ਕੰਮ ਕਰਦੇ ਵੇ? ਕਹਿੰਦਾ ਭਾਜੀ ਪੁਲਿਸ ਮੁਲਾਜ਼ਮ ਤੁਹਾਨੂੰ ਪਤਾ ਗਾਲ ਤੇ ਆਪਾਂ ਕੱਢ ਹੀ ਦਿੰਨੇ ਆ।
ਉਹ
ਯਾਰ ਤੁਸੀਂ ਗਾਲਾਂ ਵੀ ਕੱਢਦੇ, ਤੁਸੀਂ ਬੰਦਾ ਵੀ ਮਾਰਦੇ, ਤੁਸੀਂ ਜਾਨਵਰ ਹੋ ਯਾਰ ਤੁਸੀਂ।
ਸਰ, ਉਹ ਅੱਧਾ ਘੰਟਾ ਉਹ ਕੁੱਟਦੇ ਰਹੇ ਜੀ, ਉਹ ਅੱਧੇ ਘੰਟੇ ਦੌਰਾਨ ਕੀ ਕੁਝ ਦੱਸਦੇ ਨੇ ਵੀ ਉਹਨਾਂ ਦਾ ਕੀ ਸਰੀਰ ਦਾ ਕੀ ਨੁਕਸਾਨ ਕਰਦਾ ਹੈ?
ਭਾਜੀ ਉਹ ਕੋਲ ਖੜਾ ਨਹੀਂ ਹੋਇਆ ਜਾਂਦਾ ਪਿਆ ਆਪਣੀਆਂ ਲੱਤਾਂ ਦੇ ਉੱਤੇ, ਇੰਨਾ ਕੁ ਬੁਰਾ ਹਾਲ ਕੀਤਾ। ਅੱਜ ਭਾਜੀ ਸੱਤਵਾਂ ਦਿਨ ਹੋ ਚੁੱਕਾ, ਨੋ ਮੈਡੀਕਲ। ਚਲੋ ਇਹਨਾਂ ਨੇ ਇੱਥੇ ਮੈਡੀਕਲ ਕੁਛ ਨਾ ਕੁਛ ਦਿੱਤਾ ਹੈਗਾ, ਮੈਂ ਨਹੀਂ ਕਹਿੰਦਾ ਕਿ ਨਹੀਂ ਦਿੱਤਾ ਹੈਗਾ। ਚਲੋ ਪੇਨ ਕਿਲਰ ਦਿੱਤੀ ਹੋਈ ਇਹਨਾਂ ਨੇ, ਠੀਕ ਹੈ ਜੀ, ਇਸ ਤੋਂ ਬਾਅਦ ਨਹੀਂ ਕਰਦੇ ਪਏ ਜੇ। ਇਹ ਜਿਹੜਾ ਇਹਦਾ ਪ੍ਰੋਪਰ ਜਿਹੜਾ ਇਲਾਜ ਹੈ ਨਾ ਭਾਜੀ, ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਭਾਜੀ ਬੋਰਡ ਬੈਠੇਗਾ, ਜਿਹਦੇ ਵਿੱਚ 6 ਡਾਕਟਰਾਂ ਦੀ ਟੀਮ ਹੋਏਗੀ। ਉਹ ਪ੍ਰੋਪਰਲੀ ਭਾਜੀ ਇਲਾਜ ਕਰਕੇ ਦੱਸਣਗੇ ਕਿਹੜੀ ਕਿਹੜੀ ਸਰੀਰ ਤੇ ਇੰਜਰੀਜ਼ ਆਈਆਂ ਵਾ। ਫਿਰ ਇੱਕ ਹੈਰਾਨੀ ਵਾਲੀ ਗੱਲ ਭਾਜੀ ਜਿਹੜੀ ਨੂੰ ਦੱਸੀ ਹੈ, ਕਹਿੰਦਾ ਐਡੀ ਮੋਟੀ ਰੋਡ ਭਾਈ, ਰੋਡ ਜੋ ਟੁੱਟ ਜਾਂਦੀ ਹੈ ਨਾ, ਤਿੱਖਾ ਪਾਸਾ ਇੱਕ ਨਹੀਂ ਹੋ ਜਾਂਦਾ ਭਾਜੀ, ਉਹ ਰੱਖ ਕੇ ਇਹਨਾਂ ਨੇ ਪੈਰ ਤੇ ਮਾਰਿਆ ਭਾਜੀ, ਉਹ ਤਾਂ ਇਹ ਭਾਜੀ ਤੇ ਪੈਰ ਤੇ ਮਾਰਿਆ, ਪੈਰ ਭਾਜੀ ਦਾ ਸਾਰਾ ਫੱਟੜ ਹੋਇਆ ਪਿਆ ਅੰਦਰ, ਪੱਟੀ ਹੋਈ ਵੀ।
ਇੱਧਰ ਦੇਖੋ।
ਜਦੋਂ ਚਲੋ ਮੈਡੀਕਲ ਜਦੋਂ ਹੋਏਗਾ ਪਤਾ ਲੱਗ ਹੀ ਜਾਣਾ ਭਾਈ, ਪੈਰ ਦਾ ਫੱਟੜ ਕਰਤਾ ਯਾਰ। ਪਤਾ ਨਹੀਂ ਯਾਰ ਇਹ ਤਾਲਿਬਾਨ ਬਣਾ ਕੇ ਬਹਿ ਚੁੱਕੇ ਸਾਰੇ ਜਣੇ।
ਇਹ ਕਾਰਨ ਕੀ ਦੱਸਿਆ? ਕੋਈ ਗੱਲਬਾਤ ਹੋਈ ਹੋਏਗੀ ਕੁੱਟਣ ਲੜਾਈ ਕਰਨ ਤੋਂ ਪਹਿਲਾਂ, ਕੋਈ ਸਾਰਾ ਰੌਲਾ ਹੋਣ ਤੋਂ ਪਹਿਲਾਂ ਕੋਈ ਕਿਸੇ ਤਰ੍ਹਾਂ ਕੋਈ ਗੱਲਬਾਤ ਹੋਈ ਹੋਊਗੀ, ਕੋਈ ਕਮੈਂਟ ਕੀਤਾ ਹੋਇਆ ਜਾਂ ਉਹਨਾਂ ਨੇ ਕੋਈ ਗੱਲ ਕਿ ਥ੍ਰੈਟ ਕੀਤਾ ਹੋਣਾ ਵੀ ਇਸ ਗੱਲ ਕਰਕੇ ਤੁਹਾਡਾ ਕੁੱਟਮਾਰ ਕਰਾਂਗੇ ਜਾਂ ਕਰ ਰਹੇ ਹਾਂ?
ਵੀ ਕਿਸ ਗੱਲ ਦਾ ਕਿਸ ਗੱਲ ਦਾ ਗੁੱਸਾ ਸੀ ਪ੍ਰਸ਼ਾਸਨ
ਮੈਂ ਉਹ ਦੱਸਣਾ ਚਾਹੁੰਦਾ ਜੀ ਤੁਹਾਨੂੰ, ਸੰਦੀਪ ਸਿੰਘ ਰੋਜ਼ ਦੀ ਤਰ੍ਹਾਂ ਨਾ 2.75 ਸਾਲ ਹੋ ਗਏ ਉਹਨੂੰ ਜੇਲ੍ਹ ਦੇ ਅੰਦਰ, ਅੱਜ ਤੱਕ ਕਦੀ ਕਿਸੇ ਦਾ ਝਗੜਾ ਨਹੀਂ ਹੋਇਆ ਤੇ ਨਾ ਉਹਨੇ ਕਿਸੇ ਨੂੰ ਅਜੇ ਤੱਕ ਗਲਤ ਗੱਲ ਕਹੀ ਹੈ। ਪਰ ਇੱਕ ਚੀਜ਼ ਦਾ ਬੜਾ ਹੈਰਾਨਗੀ ਆਉਂਦਾ ਪਿਆ ਵਾ, ਇੰਦਰਜੀਤ ਨੂੰ ਕੀ ਇੰਨੀ ਪੈ ਗਈ ਯਾਰ, ਤੂੰ ਸਿੱਧਾ ਹੀ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ। ਕੋਈ ਗੱਲ ਕੋਈ ਬਾਤ ਆ, ਬਹਿ ਕੇ ਯਾਰ ਸੋਲਵ ਕਰ ਲਓ, ਕੋਈ ਮਸਲਾ ਹੱਲ ਤੁਹਾਡਾ ਹੈਗਾ ਵਾ ਤੇ। ਨਾ ਜੀ ਨਾ, ਉਹਨੇ ਸਿੱਧਾ ਹੀ ਭਾਜੀ ਆ ਕੇ ਲੋਹੇ ਦੀ ਰੋਡ ਦੇ ਨਾਲ ਹਮਲਾ ਸ਼ੁਰੂ ਕੀਤਾ ਉਹਨੇ, ਇਹਨੇ ਇੰਦਰਜੀਤ ਨੇ। ਇੰਦਰਜੀਤ ਨੇ ਲੋਹੇ ਦੀ ਰੋਡ ਮਾਰੀ ਹੈ, ਉਸ ਤੋਂ ਬਾਅਦ ਲੱਕੜ ਦੀ ਸੋਟੀ ਸੰਨੀ। ਕਹਿੰਦਾ ਪਤਾ ਨਹੀਂ ਮੈਨੂੰ ਪਿੱਛੋਂ ਕਿੰਨੇ ਮਾਰੀ। ਕਹਿੰਦਾ ਮੈਂ ਆਪਣਾ ਬਚਾਅ ਕਰਦੇ ਕਰਦੇ ਭੱਜਾ ਗਿਆ, ਗੁਰਦੁਆਰੇ ਸਾਹਿਬ ਜਾ ਕੇ ਵੜ ਗਿਆ। ਜਦੋਂ ਮੈਂ ਗੁਰਦੁਆਰਾ ਸਾਹਿਬ ਵੜਿਆ, ਉੱਥੋਂ ਭਾਜੀ ਮੈਨੂੰ ਸੁਖਜੀਤ ਨਾਮ ਦਾ ਲੜਕਾ ਉਹ ਲੈ ਕੇ ਆਇਆ ਤੇ ਨਾਲ ਉਹਦੇ ਗਨਮੈਨ ਲੈ ਕੇ ਭਾਜੀ ਬਾਹਾਂ ਪਿੱਛੋਂ ਇੰਜ ਬੰਨ ਕਰਕੇ, ਲੱਤਾਂ ਬੰਨ ਕਰਕੇ ਭਾਜੀ ਦੇ ਪੈਰਾਂ ਦੀਆਂ ਤਲੀਆਂ ਦੇ ਨਾ ਭਾਜੀ ਡਾਂਗ ਫੇਰੀ, ਪੁੱਛੋ ਕੁਛ ਨਾ ਭਾਜੀ, ਬੁਰਾ ਹੀ ਹਾਲ ਕਰ ਛੱਡਿਆ।
ਕੀ ਇੰਦਰਜੀਤ ਨਾਲ ਕੋਈ ਰੌਲਾ ਸੀ ਪਹਿਲਾਂ ਤੋਂ ਹੀ ਇਹਦਾ ਸੰਦੀਪ ਦਾ, ਜਾਂ ਕੀ ਕਾਰਨ ਹੋ ਸਕਦਾ ਕੀ?
ਵੇਖੋ, ਰੋਲਾ ਇਹਨਾਂ ਨਾਲ ਕੋਈ ਨਹੀਂ ਸੀ ਸੰਦੀਪ ਸਿੰਘ ਦਾ। ਕੀ ਹੁੰਦਾ ਸੀ ਕਿ ਭਾਜੀ ਇਹ ਨਾ ਟਿਚਕਰਾਂ ਬੜੀਆਂ ਕਰਦੇ ਸੀ। ਵੇਖੋ, ਸੂਬਾ ਸਰਹੰਦ ਤੁਸੀਂ ਸਾਰੇ ਜਾਣਦੇ ਹੀ ਹੋਣਗੇ ਇਹਨੂੰ ਵੀ ਤੇ ਗੁਰਬਚਨ ਨੂੰ ਵੀ ਜਾਣਦੇ ਹੋਗੇ ਭਾਜੀ। ਇਹ ਨਾ ਅਕਸਰ ਤੌਰ ਤੇ ਨਾ ਸੰਦੀਪ ਸਿੰਘ ਜਦੋਂ ਲੰਘਦਾ ਹੁੰਦਾ ਸੀ ਨਾ, ਕਹਿੰਦਾ ਇਹਦਾ ਵੀ ਯਾਰ ਕਿਸੇ ਦਿਨ ਕਰੀਏ ਕੰਮ ਸੈੱਟ, ਮਾਝੇ ਦੇ ਬੜੇ ਆਪਾਂ ਮਤਲਬ ਕਿ ਕਰਕੇ ਆਏ ਆ, ਇਹਦਾ ਵੀ ਕਰੀਏ ਕਿਸੇ ਦਿਨ ਕੰਮ ਸੈੱਟ। ਚਲੋ ਕਦੀ ਘੂਰੀ ਵੱਟਦੀ, ਕਦੀ ਕੋਈ। ਵੇਖੋ ਬੰਦਾ ਵਾ, ਮੈਂ ਵੀ ਤੁਹਾਨੂੰ ਕਿੰਨਾ ਕੁ ਭਾਜੀ ਗਲਤ ਬੋਲ ਲਾਂਗਾ ਆਖਰ, ਕਿਤਨਾ ਕਿ ਤੁਸੀਂ ਵੀ ਭਾਈ ਇਨਸਾਨ ਜੇ ਬਰਦਾਸ਼ਤ ਕਰੋਗੇ ਹੀ ਨਾ। ਭਾਜੀ ਉਹ ਹਾਈਪਰ ਹੀ ਮਤਲਬ ਇੰਨਾ ਕਰ ਦਿੱਤਾ, ਸਮਝ ਹੀ ਲੱਗੀ ਕਿਉਂ ਇੰਨਾ ਵੱਡਾ ਬਣਾਤਾ ਡਿਸਪਿਊਟ ਇਹਨਾਂ ਨੇ।
ਮਨਦੀਪ ਜੀ, ਜਿਹੜੇ ਉਹ ਐਲੀਗੇਸ਼ਨ ਲਾ ਰਹੇ ਆ ਵੀ ਸੰਦੀਪ ਨੇ ਅਟੈਕ ਕੀਤਾ, ਤਿੰਨੋਂ ਜਿਹੜੇ ਪੁਲਿਸ ਸਾਬਕਾ ਮੁਲਾਜ਼ਮ ਆ ਉਹਨਾਂ ਦੇ ਸੱਟਾਂ ਲੱਗੀਆਂ, ਉਹ ਕਹਾਣੀ ਕੀ ਹੈ?
ਮੈਂ ਫੇਰ ਇਹਦੇ ਵਿੱਚ ਕਹਾਂ ਜੀ, ਇਹ ਤੇ ਦੇਖੋ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਫੇਰ ਮੈਂ ਗੱਲ ਕਹਿਣ ਲੱਗਾ, ਜੇਲ੍ਹ ਦੇ ਸੁਪਰਡੈਂਟ ਨੂੰ ਕਿਹਾ ਆਪਣੇ ਬੱਚਿਆਂ ਦੀ ਸਹੁੰ ਖਾ ਲਾ ਕਿ ਸੰਦੀਪ ਸਿੰਘ ਨੇ ਅਟੈਕ ਕੀਤਾ ਕਿ ਇਹਨੇ ਇੰਦਰਜੀਤ ਨੇ ਕੀਤਾ ਵਾ। ਤੂੰ ਜੇਲ੍ਹ ਦੇ ਕੈਮਰੇ ਸੀਸੀਟੀਵੀ ਫੋਟੋ ਦੇ ਦੇ, ਹੁਣ ਜਨਤਾ ਕਰਦੇ ਸਾਰਾ ਕੁਝ, ਕਿਉਂਕਿ ਤੇਰਾ ਝੂਠ ਬਹੁਤ ਸੁਣ ਲਿਆ ਆਪਾਂ ਹੁਣ। ਹੁਣ ਤੇਰਾ ਝੂਠ ਨਹੀਂ ਆਪਾਂ ਸੁਣ ਸਕਦੇ, ਕਿਉਂਕਿ ਹੁਣੇ ਵੀ ਜਦੋਂ ਮੈਂ ਉੱਥੋਂ ਤੁਰਨ ਲੱਗਾ, ਹੁਣੇ ਵੀ ਇੱਕੋ ਗੱਲ ਕਿ ਤੇਰੇ ਬ੍ਰਦਰ ਨੇ ਅਟੈਕ ਕੀਤਾ। ਯਾਰ ਉਹ ਝੂਠ ਬੋਲੇਗਾ ਬੰਦਾ ਅੰਦਰ ਬੈਠਾ?
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਦੇਖੋ ਮੈਂ ਇੱਕੋ ਹੀ ਕਰਨੀ ਇਹਨਾਂ ਨਾ, ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਕੀਤਾ ਨਾ ਭਾਜੀ, ਉਹਨਾਂ ਉੱਤੇ ਮੇਰੇ ਕੋਲ ਨਾਮ ਸਾਰੇ ਆ ਗਏ, ਬਾਈ ਨੇਮ ਭਾਜੀ, ਇਹਨਾਂ ਦੇ ਉੱਤੇ ਐਫ ਪਰਚਾ ਹੋਣਾ ਚਾਹੀਦਾ ਜੇ।
ਜੇ ਇਹਨਾਂ ਉੱਤੇ ਨਾ ਪਰਚਾ ਹੋਇਆ ਭਾਜੀ, ਵੱਡਾ ਇਕੱਠ ਕਰਕੇ ਅੱਜ ਹੀ ਆਪਾਂ ਡਿਸਾਈਡ ਕਰਾਂਗੇ। ਵੱਡਾ ਇਕੱਠ ਕਰਕੇ ਭਾਜੀ, ਜਿੰਨਾ ਚਿਰ ਪਰਚਾ ਨਹੀਂ ਨਾ ਹੁੰਦਾ, ਓਨਾ ਚਿਰ ਭਾਜੀ ਆਪਾਂ ਨਹੀਂ ਉੱਠਣ ਲੱਗੇ ਇੱਥੋਂ। ਜੋ ਕਰਨਾ ਕਰ ਲੈਣ ਭਾਜੀ ਭਾਵੇਂ।
ਕਿੱਥੇ ਕਿੱਥੇ ਤੁਸੀਂ ਬੈਠਣ ਕਿੱਥੇ ਲੱਗੇ ਆ?
ਮਨਦੀਪ ਸਿੰਘ ਜੀ, ਜਿਸ ਤਰ੍ਹਾਂ ਤੁਹਾਡਾ ਪਟਿਆਲੇ ਧਰਨਾ ਚੱਲ ਰਿਹਾ,
ਇਹ ਭਾਈ ਤੁਹਾਨੂੰ ਡਿਸਾਈਡ ਕਰਕੇ ਦੱਸ ਦਾਂਗੇ, ਕਿਉਂਕਿ ਸਾਰਿਆਂ ਨਾਲ ਸਲਾਹ ਕਰਕੇ ਹੋਣਾ ਇਸ ਚੀਜ਼ ਵੱਲੋਂ, ਕਿਉਂਕਿ ਮੈਂ ਇਕੱਲਾ
ਨਹੀਂ ਜਿਸ ਤਰ੍ਹਾਂ ਪਟਿਆਲੇ ਪੱਕਾ ਧਰਨਾ ਚੱਲ ਰਿਹਾ, ਸੰਗਰੂਰ ਵੀ ਹੋ ਸਕਦਾ।
ਨਹੀਂ। ਦੇਖੋ, ਮੈਂ ਜੇ ਪੂਰਾ ਕਲੀਅਰ ਨਹੀਂ ਕਰ ਰਿਹਾ, ਮੀਟਿੰਗ ਕਰਨ ਤੋਂ ਬਾਅਦ ਸਰ ਮੈਂ ਦੱਸ ਸਕਦਾ।
ਕੱਲ ਨੂੰ ਮੀਟਿੰਗ ਹੋਊ।
ਮੈਂ ਐਵੇਂ ਦੇਖੋ ਤੁਹਾਨੂੰ ਕੁਛ ਇੱਥੇ ਗੱਲ ਕਹਿ ਦੇਵਾਂ, ਉਹ ਚੀਜ਼ ਨਾ ਹੋਵੇ ਤੇ ਫਾਇਦਾ ਕੋਈ ਨਹੀਂ ਸਰ ਉਸ ਚੀਜ਼ ਦਾ।
ਤੁਸੀਂ ਕਹਿੰਦੇ ਸੀ ਕਿ ਡਾਕਟਰ ਦਾ ਬੋਰਡ ਬਣਨਾ 6 ਡਾਕਟਰ, ਇਹ ਕਦੋਂ ਹੋਣਾ ਮੈਡੀਕਲ ਜੀ?
ਕੱਲ ਨੂੰ।
ਦੇਖੋ, ਕਹਿ ਤੇ ਰਹੇ ਆ। ਵੈਸੇ ਦੇਖੋ ਜੀ, ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਣ ਲੱਗਾ, ਮਾਨਯੋਗ ਕੋਰਟ ਨੇ ਆਰਡਰ ਕਰ ਦਿੱਤਾ ਕਿ ਸੰਦੀਪ, ਅੱਜ 3 ਦਿਨ ਹੋ ਚੁੱਕੇ ਆ ਚੀਜ਼ ਨੂੰ, ਮਾਨਯੋਗ ਕੋਰਟ ਨੇ ਆਰਡਰ ਕਰ ਦਿੱਤਾ ਸੰਦੀਪ ਸਿੰਘ ਦਾ ਮੈਡੀਕਲ ਕਰਾਓ। ਜੇ ਉਹ ਤਿੰਨ ਬੰਦੇ ਇੰਨੇ ਫੱਟੜ ਆ ਤੇ ਇਹਦਾ ਕੀ ਹਾਲ ਕੀਤਾ ਹੋਊਗਾ ਅੰਦਰ। ਫਿਰ ਮੈਨੂੰ ਕੱਲ੍ਹ ਹੀ ਵਕੀਲ ਸਾਹਿਬ ਨੇ ਦੱਸਿਆ ਸੀ, ਘੁੰਮਣ ਬੱਦਲ ਜੀ ਨੇ, ਕਹਿੰਦੇ ਵੀਡੀਓ ਕਾਲ ਤੇ ਭਾਜੀ ਪੇਸ਼ੀ ਕਰਾਈ ਸੀ, ਲੇਡੀਜ਼ ਡਾਕਟਰ ਹੀ ਭਾਜੀ ਕੋਈ ਵੇਖਿਆ ਨਹੀਂ ਗਿਆ। ਇੰਨਾ ਤਸ਼ੱਦਦ ਕੀਤਾ ਯਾਰ ਇਹਨਾਂ ਬੰਦਿਆਂ ਦੇ ਉੱਤੇ, ਇਹ ਰਾਖਸ਼ ਨੇ। ਹੁਣ ਕਹਿੰਦੇ ਪਏ ਕਿ ਭਾਜੀ ਅੱਜ ਦੀ ਡੇਟ 'ਚ ਚਲੋ ਹੋਇਆ ਨਹੀਂ ਮੈਡੀਕਲ, ਸ਼ਾਇਦ ਕੱਲ੍ਹ ਭਾਜੀ ਕਰ ਦੇਣਗੇ ਮੈਡੀਕਲ ਸੰਦੀਪ ਸਿੰਘ ਦਾ। ਇੱਥੇ ਹੋਰ ਕਰਨਾ ਚਾਹੁੰਦਾ ਜੀ, ਆਪਣੇ ਐਸਜੀਪੀਸੀ ਧਾਮੀ ਸਾਹਿਬ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਥੇਦਾਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੀਆਂ ਵੀ ਸਾਡੀਆਂ ਸਿੱਖ ਜਥੇਬੰਦੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਨਹੀਂ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਇੱਕ ਬੇਨਤੀ ਕਰਦੇ ਹਾਂ, ਸੰਘਰਸ਼ ਹਜੇ ਚਾਲੂ ਹੀ ਹੈ, ਸੰਘਰਸ਼ ਹਜੇ ਬੰਦ ਨਹੀਂ ਹੈ। ਸਿਰਫ ਇਹਨੂੰ ਇੱਕ ਦਿਨ ਵਾਸਤੇ, ਅੱਜ ਦਿਨ ਵਾਸਤੇ ਚੁੱਕਿਆ ਗਿਆ, ਕਿਉਂ ਕਿ ਉਹ ਵੀ ਇਹਨਾਂ ਨੇ ਸਾਨੂੰ ਕਿਹਾ ਸੀ।
ਇਹ ਦੱਸਣਯੋਗ ਗੱਲ ਆ ਵੀ ਜਿਹੜੇ ਐਸਐਸਪੀ ਭੁਪਿੰਦਰ ਆ।
ਦੇਖੋ, ਅਜੇ ਸੰਘਰਸ਼ ਚਾਲੂ ਹੈ, ਸੰਘਰਸ਼ ਬੰਦ ਨਹੀਂ ਹੋਇਆ, ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ, ਤੁਹਾਡੇ ਨਾਲ ਕੋਆਪਰੇਟ ਕਰਾਂਗੇ। ਸੰਦੀਪ ਸਿੰਘ ਦਾ ਕੱਲ੍ਹ ਦੀ ਡੇਟ ਦੇ ਉੱਤੇ ਦਾ ਮੈਡੀਕਲ ਹੋ ਜਾਏਗਾ। ਜੇ ਸੰਦੀਪ ਸਿੰਘ ਦਾ ਮੈਡੀਕਲ ਕੱਲ੍ਹ ਦੀ ਡੇਟ 'ਚ ਨਹੀਂ ਹੋਇਆ, ਧਰਨਾ ਕੱਲ੍ਹ ਤੋਂ ਫਿਰ ਜਾਰੀ ਰਹੇਗਾ।